ਗਿਆਰਾਂ ਹਜ਼ਾਰ ਰੁਪਏ ਦਾ ਬੈੱਡ ਆ ਤੇ ਦਸ ਸਾਲ ਦੀ ਵਾਰੰਟੀ ਇਹਦੀ ਨਾਲ ਆ ਜੀ। ਤੇ ਇਹਦੇ ਵਿੱਚ ਕੀ ਆਫਰ ਦਵੋਗੇ ਜਿਹੜਾ ਬੰਦਾ ਹੁਣ ਲੈਣਾ ਹੋਊਗਾ?
ਇਹ ਪੰਜ ਸੌ ਵਾਲਾ ਤਾਂ ਵੱਖਰਾ ਹੀ ਹੈ, ਨਾਲ ਦੋ ਗਿਫਟ ਜਿਹੜਾ ਆਪਣੀ ਵੀਡੀਓ ਦੇਖ ਕੇ ਆ, ਦੋ ਗਿਫਟ ਨਾਲ ਵੱਖਰੇ।
ਲਓ ਜੀ, ਪੰਜ ਸੌ ਰੁਪਈਆ ਪੱਕਾ ਛੱਡਣਗੇ ਜਿੰਨਾ ਰੇਟ ਹੋਊਗਾ ਇਹਨਾਂ ਨੇ ਲਾਇਆ ਇੱਥੇ। ਉਹ ਤੋਂ ਇਲਾਵਾ ਦੋ ਗਿਫਟ ਪੱਕੇ ਆ, ਮੁੱਕਰ ਨਾ ਜਾਈ ਮੇਰਾ ਭਰਾ ਆ, ਡਰ ਲੱਗਦਾ ਆ ਅਗਲੇ ਮੇਰਾ ਗਲਾ ਫੜਨ ਆ ਕੇ ਤੂੰ ਵੀਡੀਓ ਪਾਈ ਸੀ।
ਉਹ ਵੱਖਰੇ ਆ ਜੀ, ਉਹ ਵੱਖਰੇ। ਨਹੀਂ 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 ਭਾਜੀ, ਉਹ ਨਹੀਂ ਨਹੀਂ, ਟੈ ਟੈਨਸ਼ਨ ਨਾ ਲਓ।
ਪੱਕੀ ਗੱਲ ਆ।
ਲਾ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਐਨ ਓ ਦੀ ਵੀਡੀਓ ਵਿੱਚ ਵੀਡੀਓ ਸਕਿਪ ਨਾ ਕਰਿਓ, ਤੁਹਾਡੇ ਲਈ ਬਹੁਤ ਫਾਇਦੇ ਵਾਲੀ ਹੋਣ ਵਾਲੀ ਅੱਜ ਵੀਡੀਓ ਜਿਹੜੀ ਹੈ ਨਾ ਤੁਹਾਡਾ ਲਾਹਾ ਕਰਾਊਗੀ, ਕਿਉਂਕਿ ਕਹਿੰਦੇ Diwali ਆ ਗਈ ਆ ਤੇ Diwali ਤੇ ਹਰ ਇੱਕ ਇਨਸਾਨ ਚਾਹੁੰਦਾ ਕੋਈ ਨਵੇਂ ਸਮਾਨ ਜਿਹੜਾ ਲੈਣਾ ਆ ਤੇ Diwali ਤੇ ਖਰੀਦਿਆ ਜਾਵੇ। ਵੱਡੀਆਂ ਆਫਰਾਂ ਲੈ ਕੇ ਆਇਆ ਤੁਹਾਡੇ ਲਈ ਆਰ ਕੇ Furniture ਵਾਲੇ। ਤੇ ਲਓ ਤੁਹਾਨੂੰ ਦਿਖਾਉਂਦੇ ਆ ਕਿਹੜੀਆਂ ਕਿਹੜੀਆਂ ਆਫਰਾਂ ਆ, Furniture ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਇੱਥੇ Jandiala ਦੇ ਵਿੱਚ ਮਿਲ ਜਾਣੀ ਆਰ ਕੇ Furniture ਵਾਲਿਆਂ ਦੇ। ਵੱਡੇ ਵੱਡੇ ਬੋਰਡ ਲਾਤੇ, Diwali ਆਫਰਾਂ Sale ਦੇ ਬੋਰਡ ਲਾਤੇ ਇਹਨਾਂ ਨੇ। ਇੱਥੇ ਤੁਹਾਨੂੰ ਮਿਲੂਗੇ ਬੈੱਡ, ਇੱਥੇ ਮਿਲਣੇ ਸੋਫੇ, ਇੱਥੇ ਮਿਲਣੀਆਂ ਤੁਹਾਨੂੰ ਵਾਸ਼ਿੰਗ ਮਸ਼ੀਨਾਂ, ਇੱਥੇ ਮਿਲੂਗੀਆਂ ਫਰਿੱਜਾਂ, ਹੋਮ ਥੀਏਟਰ, ਹਰ ਚੀਜ਼ ਘਰ ਦੀ ਅਵੇਲੇਬਲ ਆ। ਤੁਹਾਨੂੰ ਲੈ ਕੇ ਚੱਲਦੇ ਅੰਦਰ, ਨਾਲੇ ਕਰਦੇ ਗੱਲਬਾਤ। ਦੇਖੋ ਅਲਮਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਇਹ ਲੱਗੀ ਜੀ, ਕਹਿੰਦੇ ਆਫਰ ਲੱਗੀ, ਆਫਰ ਚੱਕ ਲਓ ਰੱਖ ਲਓ, ਹੋਈ ਪਈ ਆ Jandiala ਵਿੱਚ। ਵੱਡੀ Sale ਲਾਤੀ ਆਰ ਕੇ Furniture ਵਾਲਿਆਂ ਨੇ। ਦੇਖੋ ਕਿੰਨੇ ਡਿਜ਼ਾਈਨ ਦੀਆਂ ਅਲਮਾਰੀਆਂ ਪਈਆਂ ਆ। ਇੱਧਰ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਬੈੱਡ ਵੀ ਦਿਖਾਵੇ, ਦਿਖਾ ਦੇ ਅਲਮਾਰੀਆਂ ਭਾਈ। ਦੇਖ ਲਓ ਕਿਹਨੂੰ ਕਿਹਨੂੰ ਚਾਹੀਦੀ ਅਲਮਾਰੀ, ਆ ਕੇ ਲੈ ਜਾਓ ਸਸਤੇ ਭਾਅ ਦੀ, ਸਸਤੇ ਭਾਅ ਦੇ ਬੈੱਡ, ਘਰ ਦਾ ਪੂਰਾ Furniture, ਦਹੇਜ ਦਾ ਪੂਰਾ ਸਮਾਨ। ਵਿਆਹਾਂ ਦਾ ਸੀਜ਼ਨ ਆ ਚੁੱਕਾ ਆ, ਉਹ ਮਿਸ ਨਾ ਕਰ ਜਾਈਓ। Jandiala ਵਿੱਚ ਵੱਡੀ Sale ਲੱਗ ਗਈ ਆ। ਆਹ ਦੇਖੋ ਕਿੱਦਾਂ ਲਾਈਨਾਂ ਲੱਗੀਆਂ, ਸੋਫੇ ਦੇਖੋ ਤਰ੍ਹਾਂ ਤਰ੍ਹਾਂ ਦੇ ਸੋਫੇ, ਹਰ ਇੱਕ ਨਵੇਂ ਤੋਂ ਨਵਾਂ ਡਿਜ਼ਾਈਨ ਤੇ ਸਾਰੇ ਰੇਟ ਵੀ ਤੁਹਾਨੂੰ ਦੱਸਾਂਗੇ। ਵੀਡੀਓ ਸਕਿਪ ਨਾ ਕਰਿਓ, ਪਛਤਾਓਗੇ। ਐਤਕੀ Diwali Bumper ਤੁਹਾਡੇ ਲਈ ਲੈ ਕੇ ਆਏ ਆ, ਵੱਡਾ ਬੰਪਰ ਆਫਰ ਲੈ ਕੇ ਆਰ ਕੇ Furniture Jandiala ਵਾਲੇ। ਦੇਖੋ ਜਰਾ ਇੱਧਰ ਬੈੱਡਾਂ ਦੇ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ, ਕਿੰਨੇ ਤਰ੍ਹਾਂ ਦੇ ਬੈੱਡ ਪਏ ਆ, ਵੱਡੇ ਵੱਡੇ ਡਿਜ਼ਾਈਨ, ਵੱਡੇ ਵੱਡੇ ਬੈੱਡ, ਨਾਲ ਗੱਦੇ ਵੀ ਆ ਜੀ। ਆਫਰਾਂ ਲੱਗੀਆਂ ਆ ਤੇ ਉਹਨਾਂ ਆਫਰਾਂ ਦੀ ਕਰਦੇ ਗੱਲਬਾਤ। ਪਹਿਲਾਂ ਤੁਸੀਂ ਨਿਗਾਹ ਮਾਰ ਲਓ, ਫੇਰ ਤੁਹਾਨੂੰ ਦੱਸਦੇ ਆ ਰੇਟ। ਤੇ ਉਧਰ ਪਈਆਂ ਫਰਿੱਜਾਂ, ਫਰਿੱਜ ਵੀ ਦਿਖਾ ਦੇ ਬਈ, ਵਾਸ਼ਿੰਗ ਮਸ਼ੀਨਾਂ ਵੀ ਦਿਖਾ ਦੇ। ਕੋਈ ਬੰਦਾ ਰਹਿ ਨਾ ਜਾਵੇ ਆਫਰ ਦਾ ਲਾਹਾ ਲੈਣ ਤੋਂ। Diwali ਤੇ ਹਰ ਘਰ ਦੇ ਵਿੱਚ ਨਵੀਂ ਚੀਜ਼ ਆਉਂਦੀ ਆ ਤੇ ਐਤਕੀ ਚੀਜ਼ ਆਪਾਂ ਤੁਹਾਨੂੰ ਲੈ ਕੇ ਦੇਣੀ ਸਸਤੇ ਦੇ ਵਿੱਚ, ਤੁਹਾਡਾ ਕਰਾਵਾਂਗੇ ਲਾਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਰੇਟ ਕਿੱਦਾਂ ਲੱਗੇ ਆ। ਤੁਹਾਨੂੰ ਰੇਟ ਵੀ ਦੱਸਦੇ ਆ, ਸਬਰ ਕਰੋ, ਥੋੜਾ ਕਾਹਲੇ ਪੈ ਗਏ ਆ। ਆਹ ਦੇਖੋ ਫਰਿੱਜਾਂ ਦੇ ਡਿਜ਼ਾਈਨ, ਵੱਡੀ ਛੋਟੀ ਹਰ ਤਰ੍ਹਾਂ ਦੀ ਫਰਿੱਜ, ਹੋਮ ਥੀਏਟਰ। ਇੱਧਰ ਲੱਗੀਆਂ ਲਾਈਨਾਂ, ਵਾਸ਼ਿੰਗ ਮਸ਼ੀਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਆ। ਆ ਲਓ ਜੀ, ਓਨਰ ਬੈਠੇ ਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ, ਆਰ ਕੇ Furniture ਵਾਲਿਓ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਕਹਿੰਦੇ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ Diwali ਦੇ ਐਤਕੀ।
ਹਾਂਜੀ ਹਾਂਜੀ, ਲਾਤੀਆਂ ਜੀ Diwali.
ਦੇਖ ਲਓ ਕਿਤੇ ਇੱਥੇ ਦੁਨੀਆ ਆਵੇ, ਤੁਸੀਂ ਕਹੋ ਆਫਰ ਕੋਈ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਲਾਤੀਆਂ ਪੂਰੀਆਂ।
ਲਾਤੀਆਂ।
ਹਾਂਜੀ ਹਾਂਜੀ,
ਦੱਸੋ ਫੇ ਕੀ ਕੀ ਰੇਟ ਆ ਸਮਾਨ ਦਾ, ਕੀ ਕੀ ਆਫਰ ਦੇ ਰਹੇ ਤੁਸੀਂ ਆਉਣ ਵਾਲੇ ਗਾਹਕਾਂ ਨੂੰ?
ਆ ਜਾਓ, ਸੋਫੇ ਤੋਂ ਸ਼ੁਰੂ ਹੋ ਜਾਓ।
ਆਹ ਸੋਫੇ ਜੀ
ਇਹ ਸੈਵਨ ਸੀਟਰ ਸੋਫਾ ਭਾਜੀ, ਇਹ ਲਾਤਾ ਆਪਾਂ ਸੋਲਾਂ ਹਜ਼ਾਰ ਰੁਪਏ ਦਾ।
ਸਿਰਫ ਸੋਲਾਂ ਹਜ਼ਾਰ ਰੁਪਏ ਦਾ।
ਹਾਂਜੀ, ਵਿੱਚ ਹੀ ਟੇਬਲ ਸਾਰਾ ਕੁਝ।
ਆਹ ਜਿੰਨਾ ਸੈੱਟ ਪਿਆ ਆ, ਦੇਖ ਲਓ, ਵੀਡੀਓ ਤੋਂ ਬਾਅਦ ਮੁੱਕਰ ਨਾ ਜਾਇਓ, ਕੋਈ ਆ ਕੇ ਕਹੇ ਸੋਲਾਂ ਹਜ਼ਾਰ ਦਾ।
ਹਾਂਜੀ, ਸੋਲਾਂ ਹਜ਼ਾਰ ਦਾ ਜੀ। ਨਹੀਂ ਨਹੀਂ, ਲਾਤਾ ਭਾਜੀ, ਸੋਲਾਂ ਹਜ਼ਾਰ ਦਾ ਲਾਤਾ ਆਪਾਂ, ਪੱਕੀ ਗੱਲ ਆ।
ਪੱਕੀ ਗੱਲ ਆ। ਲਓ ਜੀ, ਸੋਲਾਂ ਹਜ਼ਾਰ ਦਾ ਸੋਫਾ ਦੇਖੋ, ਸੱਤ ਸੀਟਰ ਆ, ਨਾਲ ਹੀ ਟੇਬਲ।
ਬਾਕੀ ਜਿਹੜਾ ਵੀਡੀਓ ਨੂੰ ਦੇਖ ਕੇ ਆਇਆ ਉਹਨੂੰ ਪੰਜ ਸੌ ਰੁਪਇਆ ਹੋਰ ਲੈਸ ਸਾਡੇ ਕਰਕੇ,
ਲਓ ਜੀ, ਪੰਜ ਸੌ ਰੁਪਈਆ ਵੀਡੀਓ ਨੂੰ ਤੁਸੀਂ ਦੇਖ ਕੇ ਸ਼ੇਅਰ ਕਰਕੇ ਲਾਈਕ ਕਰਕੇ ਆਇਓ, ਆਰ ਕੇ Furniture ਵਾਲਿਆਂ ਦੇ ਪੰਜ ਸੌ ਰੁਪਏ ਤੁਹਾਨੂੰ ਹੋਰ ਲੈਸ ਮਿਲ ਜਾਣਾ ਆ।
ਸ਼ੇਅਰ ਕਰਕੇ ਹੋਰ ਲੈਸ ਹੋ ਗਿਆ।
ਹਾਂਜੀ, ਆ ਨੈਕਸਟ ਬਾਈ ਜੀ ਦੱਸਿਓ ਕੀ ਕੀ ਆ।
ਇਹ ਭਾਜੀ ਇਹਨਾਂ ਟੇਬਲ ਵੱਡਾ ਆ ਗਿਆ, ਇਹ ਵੀ ਸੈਵਨ ਸੀਟਰ ਤੇ ਡਿਜ਼ਾਈਨ ਹੋਰ ਆ ਗਿਆ, ਇਹ ਲਾਤਾ ਆਪਾਂ ਚੌਵੀ ਹਜ਼ਾਰ ਰੁਪਏ ਦਾ।
ਅੱਛਾ ਜੀ, ਇਹ ਚੌਵੀ ਹਜ਼ਾਰ ਦਾ।
ਹਾਂਜੀ, ਇਹ 'ਚ ਵੀ ਪੰਜ ਸੌ ਰੁਪਏ ਵਾਲੀ ਆਫਰ ਵਿੱਚ ਹੀ ਹੈ, ਜਿਹੜਾ ਵੀਡੀਓ ਆਪਣੀ ਸ਼ੇਅਰ ਕਰਕੇ ਆਊਗਾ।
ਅੱਛਾ, ਵੀਡੀਓ ਸ਼ੇਅਰ ਕਰਕੇ ਆਉਂਗੇ, ਪੰਜ ਸੌ ਇਹ ਚੋਂ ਵੀ ਘਟ ਜਾਊਗਾ।
ਹਾਂਜੀ ਹਾਂਜੀ,
ਲਓ ਜੀ, ਇਹ ਚ ਵੱਡਾ ਟੇਬਲ ਆ ਗਿਆ, ਗਲਾਸ ਉੱਤੇ ਲੱਗਾ ਆ ਤੇ ਕੱਪੜਾ ਦੇਖੋ ਤੁਸੀਂ, ਕਿਆ ਸ਼ਾਈਨ ਵਾਲਾ ਕੱਪੜਾ, ਬਹੁਤ ਸੋਹਣਾ ਕੱਪੜਾ, ਡਿਜ਼ਾਈਨ ਬਹੁਤ ਸੋਹਣਾ ਆ।
ਬਾਕੀ ਦਸ ਸਾਲ ਗਾਰੰਟੀ ਸਮਾਨ ਦੀ।
ਅੱਛਾ, ਦਸ ਸਾਲ ਦੀ ਗਾਰੰਟੀ ਵੀ ਆ ਜੀ, ਮਿਸ ਨਾ ਕਰ ਜਾਈਓ, ਦਸ ਸਾਲ ਦੀ ਗਾਰੰਟੀ ਹੈ ਸਾਰੇ ਸਮਾਨ ਦੀ। ਉਹ ਤੋਂ ਬਾਅਦ ਇੱਧਰ ਹੋਰ ਸੋਫੇ ਪਏ ਆ ਬਾਈ ਜੀ, ਆਹ ਜਿਹੜਾ ਹੋਰ ਵੱਡਾ ਆ ਗਿਆ ਸੋਫਾ।
ਹਾਂਜੀ, ਗਿਆਰਾਂ ਸੀਟਰ ਆ ਗਿਆ ਭਾਜੀ, ਇਹ ਲਾਤਾ ਚਾਲੀ ਹਜ਼ਾਰ ਚ, ਵਿੱਚ ਇਹਦੇ ਆਰਮ ਰੈਸਟ ਵੀ ਆ।
ਅੱਛਾ ਜੀ, ਕਿਆ ਬਾਤ ਹੈ। ਬਾਈ ਨੂੰ ਕਹਿੰਦਾ ਆ ਮੈਂ ਦਿਖਾਓ ਜੀ, ਆਹ ਦੇਖੋ ਸਮਾਨ ਰੱਖਣ ਲਈ ਬਹੁਤ ਵਧੀਆ ਜਗ੍ਹਾ ਬਣੀ ਹੈ ਵਿੱਚ। ਕਿਆ ਬਾਤ ਹੈ, ਚਾਲੀ ਹਜ਼ਾਰ ਰੁਪਏ ਦਾ ਵੱਡਾ ਨਾਲ ਟੇਬਲ ਆ, ਗਲਾਸ ਉੱਤੇ ਲੱਗਾ ਹੋਇਆ ਆ, ਗਿਆਰਾਂ ਸੀਟਰ, ਗਿਆਰਾਂ ਬੰਦੇ ਬਹਿ ਜਾਓ ਇੱਕੋ ਵਾਰੀ, ਮਿਸ ਨਾ ਕਰ ਜਾਈਓ।
ਹਾਂਜੀ ਹਾਂਜੀ,
ਇਸ ਤੋਂ ਅੱਗੇ ਵੀ ਸੋਫੇ ਬਹੁਤ ਆ ਬਾਈ। ਬੈੱਡਾਂ ਦਾ ਰੇਟ ਵੀ ਦੱਸ ਜਰਾ ਪਹਿਲਾਂ, ਜਿਹਨੇ ਸੋਫਾ ਲੈਣਾ ਕਹਿੰਦੇ ਬੈੱਡ ਵੀ ਨਾਲ ਹੀ ਲੈ ਜਾਣੇ ਐਤਕੀ।
ਆ ਜਾਓ ਭਾਜੀ। ਹਾਂਜੀ ਹਾਂਜੀ, ਆ ਜਾਓ।
ਹੋਰ ਹੋਰ ਆ ਜਾਓ, ਤੁਹਾਨੂੰ ਬੈੱਡ ਵੀ ਦਿਖਾਉਂਦੇ, ਪਹਿਲਾਂ ਦੇਖੇ ਸੀ, ਰੇਟ ਵੀ ਤੁਹਾਨੂੰ ਦੱਸਦੇ ਆ ਕੀ ਕੀ ਰੇਟ ਆ।
ਆਹ ਭਾਜੀ ਗਿਆਰਾਂ ਹਜ਼ਾਰ ਰੁਪਏ ਦਾ ਬੈੱਡ ਆ ਜੀ, ਛੇ ਬਾਈ।
ਸਿਰਫ ਗਿਆਰਾਂ ਹਜ਼ਾਰ ਦਾ। ਉਹ ਯਾਰ ਮਜ਼ਾਕ ਕਾਹਤੋਂ ਕਰਦੇ ਬਾਈ, ਕਿਹੜਾ ਗਿਆਰਾਂ ਹਜ਼ਾਰ ਦਾ ਬੈੱਡ ਆਉਂਦਾ?
ਹਾਂਜੀ ਹਾਂਜੀ, ਛੇ ਬਾਈ ਛੇ। ਉਹ ਨਹੀਂ ਨਹੀਂ ਭਾਜੀ, ਲਾਤਾ ਭਾਜੀ ਗਿਆਰਾਂ ਹਜ਼ਾਰ ਦਾ।
ਪੱਕੀ ਗੱਲ ਆ।
ਹਾਂਜੀ ਹਾਂਜੀ,
ਲਓ ਜੀ, ਗਿਆਰਾਂ ਹਜ਼ਾਰ ਦਾ ਬੈੱਡ ਬਾਈ ਨੂੰ ਕਹਿੰਦਾ ਦਿਖਾ ਦੇ ਲਾਗੇ ਹੋ ਕੇ। ਅੱਜ ਗਿਆਰਾਂ ਹਜ਼ਾਰ ਰੁਪਏ ਦਾ ਬੈੱਡ ਆ ਤੇ ਦਸ ਸਾਲ ਦੀ ਵਾਰੰਟੀ ਇਹਦੀ ਨਾਲ ਆ ਜੀ।
ਦਸ ਸਾਲ ਇਹਦੀ ਵੀ ਗਾਰੰਟੀ ਆਪਣੀ।
ਹਾਂਜੀ ਬਾਈ ਜੀ, ਅੱਗੇ ਕੀ ਆ ਦੱਸੋ।
ਆਹ ਭਾਜੀ ਬਾਰਾਂ ਹਜ਼ਾਰ ਰੁਪਏ ਦਾ।
ਅੱਛਾ ਜੀ, ਇਹ ਬਾਰਾਂ ਹਜ਼ਾਰ ਰੁਪਏ ਦਾ, ਗਿਆਰਾਂ ਦਾ, ਬਾਰਾਂ ਦਾ, ਆ ਵੀ ਬਾਰਾਂ।
ਇਹ ਬਾਰਾਂ ਆ ਵੀ ਬਾਰਾਂ।
ਲਓ ਜੀ, ਤੀਜਾ ਵੀ ਬਾਰਾਂ ਆ, ਫੇਰ ਗਿਆਰਾਂ ਉਹਦੇ ਨਾਲ ਦਾ ਬੈੱਡ ਆ ਗਿਆ, ਇਹ ਗਿਆਰਾਂ ਹਜ਼ਾਰ ਦਾ।
ਹਾਂਜੀ, ਆਹ ਗਿਆਰਾਂ ਆ ਗਿਆ ਫੇਰ ਆਪਣਾ।
ਆ ਜਿਹੜੇ ਵੱਡੇ ਵੱਡੇ ਹੋਰ ਬਣਾਏ ਆ, ਸੋਹਣੇ ਆ।
ਇਹ ਭਾਜੀ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ,
ਸਾਢੇ ਸਤਾਰਾਂ ਢੋ ਨਾਲ ਹੀ ਹੈ ਕਿ ਵੱਖਰੀ ਆ ਜੀ?
ਢੋ ਨਾਲ। ਨਹੀਂ ਨਹੀਂ, ਨਾਲ ਹੀ ਸਾਰਾ ਕੁਝ ਵਿੱਚ ਹੀ।
ਅੱਛਾ, ਸਾਢੇ ਸਤਾਰਾਂ ਹਜ਼ਾਰ ਦਾ ਇਹ ਬੈੱਡ ਆ, ਦਸ ਸਾਲ ਦੀ ਵਾਰੰਟੀ ਆ ਜੀ।
ਹਾਂਜੀ, ਦਸ ਸਾਲ ਗਾਰੰਟੀ। ਬਾਕੀ
ਆ ਅੱਗੇ ਦੱਸੋ ਜੀ, ਆਹ ਵਾਲਾ ਬੈੱਡ ਆ ਦੇਖੋ ਡਿਜ਼ਾਈਨ।
ਇਹ ਅਠਾਰਾਂ ਦਾ ਭਾਜੀ, ਜੇ ਵੀਡੀਓ ਆਪਣੀ ਸ਼ੇਅਰ ਕਰਕੇ ਆਊਗਾ, ਇਹ 'ਚ ਵੀ ਪੰਜ ਸੌ ਰੁਪਏ ਵਾਲੀ ਆਫਰ ਲਾ।
ਨਹੀਂ ਸਾਰਿਆਂ ਜੀ ਪੰਜ ਸੌ, ਜਿਹੜੀ ਆ ਵੀਡੀਓ ਤੇ ਰੇਟ ਦੱਸ ਦੇਣਾ, ਪੰਜ ਸੌ ਰੁਪਏ ਸਾਰਿਆਂ 'ਚ ਹੀ ਛੱਡ ਦੇਣਾ ਆਪਾਂ, ਠੀਕ ਆ।
ਚਲੋ ਸਾਰਿਆਂ 'ਚ ਲਾਤੀ ਆਪਾਂ, ਲਾਤੀ।
ਹੁਣ ਸਾਡਾ ਵੀ ਯਾਰ ਇੰਨਾ ਲਾ ਹੋਵੇ ਸਾਡੇ ਭੈਣ ਭਰਾ।
ਨਹੀਂ ਲਾਤੀ, ਪਰ ਸਬਸਕ੍ਰਾਈਬ ਹੋਣਾ ਚਾਹੀਦਾ ਚੈਨਲ ਆਪਣਾ, ਉਹ ਆਪਾਂ ਦੇਖਣਾ ਪਹਿਲੋਂ।
ਹਾਂ, ਚੈਨਲ ਸਬਸਕ੍ਰਾਈਬ ਕਰਕੇ ਬਾਈ ਜੀ ਦਿਖਾਈਓ ਆ ਕੇ, ਪੰਜ ਸੌ ਰੁਪਏ ਤੁਹਾਨੂੰ ਹੋਰ ਛੋਟ ਮਿਲ ਜਾਣੀ ਆ।
ਹਾਂਜੀ, ਉਹ
ਤੇ ਆਹ ਬਾਈ ਜੀ
ਇਹ ਵੀ ਸੇਮ ਹੀ ਲਾਤਾ ਵੀ ਸਾਢੇ ਸਤਾਰਾਂ ਹੀ ਲੱਗ ਗਿਆ।
ਸਾਢੇ ਸਤਾਰਾਂ ਦਾ ਆਪਾਂ ਲੈ ਲਈ ਹੈ।
ਹੋਰ
ਲਓ ਜੀ, ਸਾਢੇ ਸਾਢੇ ਸਤਾਰਾਂ ਹਜ਼ਾਰ ਦਾ ਬੈੱਡ ਹੈ, ਗਿਆਰਾਂ ਹਜ਼ਾਰ ਦਾ ਬੈੱਡ ਵੀ ਹੈਗਾ ਆ, ਕਿਸੇ ਦਾ ਘੱਟ ਬਜਟ ਹੋਵੇ। ਇੱਧਰ ਫਰਿੱਜਾਂ ਵੀ ਪਈਆਂ ਬਾਈ, ਫਰਿੱਜਾਂ ਦਾ ਕੀ ਕੀ ਰੇਟ ਆ ਬਾਈ, ਦੱਸਿਓ ਜਰਾ।
ਫਰਿੱਜਾਂ ਆਹ ਭਾਜੀ ਫਰਿੱਜ ਵੱਡੀ ਆ ਗਈ ਚੌਵੀ ਹਜ਼ਾਰ ਰੁਪਏ ਦੀ, ਦੋ ਸੌ ਚੁਹੱਤਰ ਲੀਟਰ ਦੀ ਇਨਵਰਟਰ ਫਰਿੱਜ ਆ।
ਇਹ ਕਿੰਨੇ ਲੀਟਰ ਦੀ ਬਾਈ ਜੀ ਫਰਿੱਜ ਆ? ਅੱਛਾ ਜੀ, ਇਨਵਰਟਰ ਫਰਿੱਜ ਕਿੰਨੇ ਦੀ ਹੈ ਜੀ?
ਹਾਂਜੀ, ਇਹ ਆ ਗਈ ਆਪਣੀ ਚੌਵੀ ਹਜ਼ਾਰ ਰੁਪਏ ਦੀ।
ਚੌਵੀ ਹਜ਼ਾਰ ਰੁਪਏ ਦੀ ਫਰਿੱਜ ਜੀ। ਦੇਖੋ ਇੱਧਰ, ਉਸ ਤੋਂ ਅੱਗੇ ਇਹ ਵਰਲਪੂਲ ਕੰਪਨੀ ਦੀ ਫਰਿੱਜ ਆ।
ਆਹ ਹਾਇਰ ਦੀ ਆ ਗਈ ਭਾਜੀ ਵਧੀਆ ਵਾਲੀ, ਟਫਨ ਆ ਬਾਕੀ, ਇਹ ਵੀ ਚੌਵੀ ਦੀ ਲਾਤੀ।
ਠੀਕ ਆ ਜੀ। ਲਓ ਜੀ, ਇਹ ਵੀ ਚੌਵੀ ਹਜ਼ਾਰ ਦੀ ਹਾਇਰ ਦੀ ਆ ਜੀ।
ਇਹ ਦੋ ਸੌ ਤਰਵੰਜਾ ਲੀਟਰ ਦੀ ਆ।
ਅੱਛਾ ਜੀ, ਉਹ ਤੋਂ ਥੋੜੀ ਛੋਟੀ ਹੋ ਗਈ ਨਾ, ਰੇਟ ਸੇਮ ਹੀ ਆ।
ਹਾਂਜੀ, ਰੇਟ ਕੰਪਨੀ ਚੇਂਜ ਹੋ ਗਈ ਹੈ ਨਾ ਫਿਰ ਤਾਂ ਰੇਟ ਸੇਮ ਆ।
ਹਾਂ, ਕੰਪਨੀ ਦਾ ਨਾਂ ਚੱਲਦਾ, ਕਹਿੰਦੇ ਕੰਪਨੀ ਦਾ, ਇੱਦੇ ਮੁੰਡੇ ਦਾ ਨਾਂ ਚੱਲਦਾ ਆਰ ਕੇ Furniture ਵਾਲੇ Jandiala ਦੇ ਵਿੱਚ।
ਹਾਂਜੀ ਹਾਂਜੀ,
ਪਛਤਾਓਗੇ ਨਾ ਆਓਗੇ ਤਾਂ, ਆਓਗੇ ਤਾਂ ਗੁਣ ਗਾਓਗੇ ਬਾ। ਕਿਉਂ ਬਾਈ, ਠੀਕ ਆ?
ਹੋਰ ਬਾਕੀ ਗਾਹਕ ਬੈਠੇ ਰਿਵਿਊ ਵੀ ਲੈ ਲਓ।
ਹੋਰ ਅੱਛਾ, ਗਾਹਕ ਜੀ ਕਹਿੰਦੇ ਆਈ ਜਾਂਦੇ ਤੇ ਜਾਈ ਜਾਂਦੇ, Diwali ਆਫਰ ਲੱਗੀ ਆ। ਉਹ ਦੇਖੋ ਮੌਜਾਂ ਲੁੱਟਣ ਦੇ ਆਇਓ, ਗਾਹਕਾਂ ਨਾਲ ਵੀ ਕਰਦੇ ਗੱਲਬਾਤ। ਦੇਖੋ ਗਾਹਕ ਫੀਤਾ ਨਾਲ ਲੈ ਕੇ ਆਏ ਆ, ਨਾਪ ਨਾਪ ਕੇ ਚੱਕੀ ਜਾਂਦੇ, ਸੋਫੇ ਘਰ ਲਈ ਜਾਂਦੇ। ਬਾਈ ਜੀ ਕੀ ਹਾਲ ਚਾਲ ਆ?
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋਫਾ ਲੈਣ ਆਏ ਜੀ?
ਹਾਂਜੀ ਹਾਂਜੀ।
ਅੱਛਾ ਜੀ। ਹੋਰ ਬਾਈ ਜੀ, ਕਹਿੰਦੇ Diwali ਆਫਰ ਲੱਗੀ ਹੋਈ ਆ।
ਅੱਗੇ ਵੀ ਅੱਗੇ ਵੀ ਅੱ- ਹਾਂਜੀ ਹਾਂਜੀ, ਅੱਗੇ ਵੀ ਸਮਾਨ ਲੈ ਕੇ ਆਏ ਇਹਨਾਂ ਕੋਲੋਂ।
ਅੱਛਾ ਜੀ, ਸਮਾਨ ਕਿੱਦਾਂ ਵਧੀਆ
ਹਾਂ, ਸਮਾਨ ਠੀਕ ਰਿਹਾ ਇਹਨਾਂ ਦਾ।
ਬਹੁਤ ਵਧੀਆ
ਆ?
ਹਾਂਜੀ ਹਾਂਜੀ।
ਸਮਾਨ ਐਨ ਪੂਰੀ ਗੱਲਬਾਤ ਆ ਜੀ, ਓਕੇ
ਹਾਂਜੀ ਹਾਂਜੀ ਹਾਂਜੀ।
ਗੱਲਬਾਤ ਆ ਸਮਾਨ ਦੀ।
ਪੂਰੀ ਪੂਰੀ, ਰੇਟ ਵੀ ਬਹੁਤ ਜਾਇਜ਼ ਆ।
ਤੇ ਇਹ ਤੁਸੀਂ ਹੁਣ ਫੀਤਾ ਨਾਲ ਚੱਕੀ ਫਿਰਦੇ ਆ।
ਹਾਂ, ਦੇਖਦੇ ਪਏ ਆਪਣਾ ਸਾਈਜ਼।
ਅਸੀਂ ਆਪਣਾ ਸਾਈਜ਼ ਦੇਖਦੇ ਪਏ ਬੈੱਡ ਦਾ, ਕਮਰੇ ਦਾ ਕਿੰਨਾ ਆ, ਕਿੰਨਾ ਕੁ ਨਿਕਲਦਾ ਅੰਦਰੋਂ।
ਅੱਛਾ, ਕਿੱਦਾਂ ਫਿਰ ਨਿਕਲ ਆਇਆ ਹੁਣ?
ਹਾਂ ਹਾਂਜੀ।
ਨਿਕਲੂਗਾ ਪੂਰਾ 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 ਪੂਰਾ
ਪੂਰਾ ਪੂਰਾ ਨਿਕਲੂਗਾ।
ਹਾਂ।
ਲਓ ਜੀ, ਇਹਦਾ ਲਾਹਾ ਲੈ ਗਏ। ਤੇ ਹੁਣ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਹੁਣੇ ਹੀ, ਪੰਜ ਸੌ ਹੋਰ ਛੁੱਟ ਜਾਣਾ ਆ।
ਪੂਰੇ ਪੂਰਾ।
ਅੱਛਾ।
ਨਹੀਂ, ਆਪਾਂ ਜ਼ਿਆਦਾ ਛੜਾ
ਨਹੀਂ ਨਹੀਂ, ਪੰਜ ਸੌ ਤੁਹਾਨੂੰ ਹੁਣ ਦੱਸਤਾ, ਆਪਾਂ ਚੜਾ ਦੇਣਾ।
ਆਪਾਂ ਤਾਂ ਹੀ ਛੜਾਤਾ ਬਸ।
ਲੈ ਜੀ, ਆ ਦੇਖੋ ਸੋਫਾ ਲੈਣ ਆਏ ਬਾਈ ਹੁਣੀ, ਆ ਗਿਆ ਸੈੱਟ ਤੇ ਕਹਿੰਦੇ ਲੈ ਜਾਣਾ ਸਮਾਨ, ਅੱਗੇ ਵੀ ਲੈ ਗਏ ਆ।
ਹਾਂਜੀ ਹਾਂਜੀ,
ਆ ਜਾਓ ਬਾਈ ਜੀ, ਇੱਧਰ ਕਰਦੇ ਆ ਮਸ਼ੀਨਾਂ ਦੀ ਗੱਲ। ਮਸ਼ੀਨਾਂ ਵਿੱਚ Whirlpool, higher, Voltas, TC ਸਾਰੀਆਂ ਕੰਪਨੀਆਂ ਪਈਆਂ ਆ।
T three, L G, ਸੈਮ ਸਮਾਨ ਸਾਰਾ ਬਾਕੀ ਆਪਣੇ ਸ਼ੋਰੂਮ ਦੂਏ 'ਚ ਵੀ ਪਿਆ ਵਾ।
ਅੱਛਾ, ਦੂਜਾ ਸ਼ੋਰੂਮ ਵੀ ਆ।
ਹਾਂਜੀ,
ਇਹਨਾਂ ਦਾ ਰੇਟ ਦੱਸੋ ਮਾੜਾ ਜਿਹਾ, ਇੱਕ ਦੋ ਦੱਸ ਦਿਓ ਬਾਕੀ।
ਆਹ ਭਾਜੀ ਨੌ ਇਹ ਹੈਗੀ ਬਾਰਾਂ ਹਜ਼ਾਰ ਰੁਪਏ ਦੀ ਨੌ ਕਿੱਲੋ ਦੀ ਮਸ਼ੀਨ ਟੀ ਥਰੀ ਦੀ, ਤੇ ਉੱਦਾਂ ਆਪਣੇ ਕੋਲ ਮਸ਼ੀਨ ਪਚਾਸੀ ਸੌ ਰੁਪਏ ਤੋਂ ਸ਼ੁਰੂ ਆ, ਬਾਹਰ ਪਈਆਂ।
ਅੱਛਾ ਜੀ। ਲਓ ਜੀ, ਪਚਾਸੀ ਸੌ ਰੁਪਏ ਤੋਂ ਸ਼ੁਰੂ ਆ ਮਸ਼ੀਨ, ਉਹ ਪਈਆਂ ਬਾਹਰ, ਉਹਦੇ ਵੀ ਕਰਾਉਂਦੇ ਤੁਹਾਨੂੰ ਦਰਸ਼ਨ।
ਹਾਂਜੀ, ਪੰਜ ਸਾਲ ਗਾਰੰਟੀ ਉਹਦੀ ਵੀ ਆ।
ਲਓ ਜੀ, ਪੰਜ ਸਾਲ ਗਾਰੰਟੀ ਵੀ ਨਾਲ ਆ। ਆ ਹੋਰ ਬਾਈ ਜੀ, ਜਿਹੜੀ ਬਾਰਾਂ ਕਿਲੋ ਵਾਲੀ, ਅੱਠ ਕਿਲੋ ਵਾਲੀ?
ਬਾਰਾਂ ਕਿੱਲੋ ਵਾਲੀ ਭਾਈ ਚੌਦਾਂ ਕੁ ਹਜ਼ਾਰ ਰੁਪਏ ਤੋਂ ਮਿਲ ਜਾਂਦੀ ਆ।
ਅੱਛਾ ਜੀ, ਤੇ ਕੰਪਨੀ ਦਾ ਅਲੱਗ-ਅਲੱਗ, ਠੀਕ ਆ ਜੀ।
ਹਾਂਜੀ, ਬਾਕੀ ਫੇਰ ਕੰਪਨੀਆਂ ਦੇ ਹਿਸਾਬ ਨਾਲ ਵੱਧਦੇ ਰਹਿੰਦੇ। ਹਾਂਜੀ,
ਤੇ ਇਹਦੇ ਵਿੱਚ ਕੀ ਆਫਰ ਦਵੋਗੇ ਜਿਹੜਾ ਬੰਦਾ ਹੁਣ ਲੈਣਾ ਹੋਊਗਾ?
ਇਹ ਪੰਜ ਸੌ ਵਾਲਾ ਤਾਂ ਵੱਖਰਾ ਹੀ ਆ, ਨਾਲ ਦੋ ਗਿਫਟ ਜਿਹੜਾ ਆਪਣੀ ਵੀਡੀਓ ਦੇਖ ਕੇ ਆਇਆ, ਦੋ ਗਿਫਟ ਨਾਲ ਵੱਖਰੇ।
ਲਓ ਜੀ, ਪੰਜ ਸੌ ਰੁਪਈਆ ਪੱਕਾ ਛੱਡਣਗੇ ਜਿੰਨਾ ਰੇਟ ਹੋਊਗਾ ਇਹਨਾਂ ਨੇ ਲਾਇਆ ਇੱਥੇ। ਉਹ ਤੋਂ ਇਲਾਵਾ ਦੋ ਗਿਫਟ ਪੱਕੇ ਆ, ਮੁੱਕਰ ਨਾ ਜਾਈ ਮੇਰਾ ਭਰਾ ਆ, ਡਰ ਲੱਗਦਾ ਆ ਅਗਲੇ ਮੇਰਾ ਗਲਾ ਫੜਨ ਆ ਕੇ ਤੂੰ ਵੀਡੀਓ ਪਾਈ ਸੀ।
ਉਹ ਵੱਖਰੇ ਆ ਜੀ, ਉਹ ਵੱਖਰੇ। ਨਹੀਂ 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 ਭਾਜੀ, ਉਹ ਨਹੀਂ ਨਹੀਂ ਮਹਾਰਾਜ, ਟੈਨਸ਼ਨ ਨਾ
ਲਓ ਜੀ,
ਦੋ ਜਿਹੜੀਆਂ ਗਿਫਟ ਨਾਲ ਮਸ਼ੀਨਾਂ ਦੇ ਹੋਰ ਤੁਹਾਨੂੰ ਮਿਲਣਗੇ ਤੇ ਆ ਕੇ ਜਰੂਰ ਤੁਹਾਨੂੰ ਕਹਿੰਦੇ ਟਰਾਈ ਕਰਿਓ, ਲਾਹਾ ਲੈ ਲਓ, ਐਤਕੀ Diwali ਤੁਹਾਡੀ ਮਨਾਵਾਂਗੇ।
ਲਓ। ਲਾਤੀ
ਇਹਦੇ ਵਿੱਚ ਆਟੋਮੈਟਿਕ ਕਿਹੜੀ ਹੈ ਜੀ?
ਆਟੋਮੈਟਿਕ ਆਪਣੇ ਦੂਏ ਸਟੋਰ 'ਚ ਪਈ ਭਾਜੀ, ਤੇ ਥੋੜੀ ਜਗ੍ਹਾ ਕਰਕੇ ਨਾ ਪਰੇਸ਼ਾਨੀ ਆ ਗਈ,
ਦੂਏ ਸਟੋਰ ਤੇ ਪਈ ਆ ਜੀ। ਲਓ ਜੀ, ਦੇਖੋ ਆਹ ਜਿਹੜਾ ਪੂਰਾ ਸ਼ੋਰੂਮ ਭਰਿਆ ਪਿਆ। ਇੱਧਰ ਅਲਮਾਰੀਆਂ ਦੀ ਗੱਲ ਵੀ ਕਰਦੇ ਆ।
ਬਾਕੀ ਅਗਲੇ ਸਾਲ ਮੋਹਰੇ ਬਣ ਜਾਣਾ।
ਦੂਜੇ ਸ਼ੋਰੂਮ 'ਚ ਵੀ ਤੁਹਾਨੂੰ ਲੈ ਕੇ ਜਾਵਾਂਗੇ। ਇੱਧਰ ਲੱਗੀਆਂ ਅਲਮਾਰੀਆਂ। ਇਹ ਬਾਈ ਜੀ ਅਲਮਾਰੀਆਂ ਦੱਸੋ, ਲੋਹੇ ਦੀਆਂ ਕਿ ਲੱਕੜ ਦੀਆਂ ਪਹਿਲਾਂ ਤਾਂ?
ਲੱਕੜ ਦੀਆਂ ਵੀ ਆ, ਲੋਹੇ ਦੀਆਂ ਵੀ ਆ ਭਾਜੀ।
ਇਹ ਦੋਨੇ ਹੈਗੀਆਂ, ਲੋਹੇ ਦੀਆਂ ਵੀ ਲੱਕੜ ਦੀਆਂ ਵੀ ਅਲਮਾਰੀਆਂ ਹੈਗੀਆਂ ਆ।
ਹਾਂਜੀ ਹਾਂਜੀ। ਬਾਕੀ ਆਹ ਅਲਮਾਰੀ ਨਾਲ ਆਪਾਂ ਸਕੀਮ ਲਾਤੀ ਆ, ਗਿਆਰਾਂ ਹਜ਼ਾਰ ਰੁਪਏ ਦੀ ਅਲਮਾਰੀ ਆ, ਨਾਲ ਪੰਜ ਹਜ਼ਾਰ ਦਾ ਪ੍ਰੈਸ ਟੇਬਲ ਫ੍ਰੀ।
ਅੱਛਾ ਜੀ, ਉਹ ਲਓ ਜੀ ਗੱਲਬਾਤ ਦੇਖੋ, ਗਿਆਰਾਂ ਹਜ਼ਾਰ ਦੀ ਅਲਮਾਰੀ ਤੇ ਪੰਜ ਹਜ਼ਾਰ ਦਾ ਨਾਲ ਗਿਫਟ ਫ੍ਰੀ ਆ।
ਉਹ ਆਪਣੀ ਵੀਡੀਓ ਵਾਲੇ ਨੂੰ ਜਿਹੜਾ ਆਪਣੀ ਸ਼ੇਅਰ ਕਰਕੇ ਆਊਗਾ।
ਉਹ ਲਓ ਜੀ, ਵੀਡੀਓ ਤੁਸੀਂ ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ, ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਓ, ਪੰਜ ਹਜ਼ਾਰ ਦਾ ਨਾਲ ਹੋਰ ਗਿਫਟ ਪਾਓ। ਲਓ ਜੀ, ਆਹ ਅਲਮਾਰੀ ਦੇਖੋ, ਗਿਆਰਾਂ ਹਜ਼ਾਰ ਦੀ ਅਲਮਾਰੀ ਤੇ ਇਹ ਤਾਂ ਰਹਿ ਗਈ ਛੇ ਹਜ਼ਾਰ ਦੀ।
ਬਾਕੀ ਜਿਹੜਾ ਆਪਣੀ ਵੀਡੀਓ ਗਰੁੱਪਾਂ 'ਚ ਸ਼ੇਅਰ ਕਰੂਗਾ, ਸਮਾਨ ਲਵੇ ਨਾ ਲਵੇ, ਉਹਨੂੰ ਇੱਕ ਗਿਫਟ ਆਪਾਂ ਉਦੀ ਫ੍ਰੀ ਦੇ ਦੇਣਾ,
ਹਾਂਜੀ ਹਾਂਜੀ ਹਾਂਜੀ। ਲਓ ਜੀ, ਗਰੁੱਪਾਂ ਵਿੱਚ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਗਿਫਟ ਉਦਾਂ ਹੀ ਲੈ ਜਾਈਓ, ਪੈਸੇ ਵੀ ਨਾ ਲਾਇਓ, ਬਸ ਵੀਡੀਓ ਸ਼ੇਅਰ ਕਰਨੀ ਤੁਸੀਂ ਵੱਧ ਤੋਂ ਵੱਧ ਫੇਸਬੁੱਕ ਤੇ YouTube ਤੇ।
ਉਦੀ ਦੇ ਦੇਣਾ। ਇਹ ਯੂਵੀ ਬੋਰਡ ਦੀ
ਇਹ ਅਲਮਾਰੀ ਬਾਈ ਕਿੰਨੇ ਦੀ ਆ ਡਬਲ?
ਇਹ ਤੇਰਾਂ ਹਜ਼ਾਰ ਰੁਪਏ ਦੀ ਭਾਜੀ, ਯੂਵੀ ਬੋਰਡ ਦੀ ਅਲਮਾਰੀ,
ਅੱਛਾ ਠੀਕ ਹੈ, ਯੂ ਇਹ ਕਿਹਦੀ ਹੈ ਜੀ?
ਯੂਵੀ ਬੋਰਡ ਦੀ ਹੈ।
ਯੂਬੀ ਬੋਰਡ ਦੀ ਅਲਮਾਰੀ ਆ ਤੇਰਾਂ ਹਜ਼ਾਰ ਰੁਪਏ ਦੀ।
ਹਾਂਜੀ, ਇਹ ਤੇਰਾਂ ਹਜ਼ਾਰ ਰੁਪਏ ਦੀ ਹੈ।
ਲਓ ਜੀ ਦੇਖੋਗਾ, ਸੈਂਟਰ ਵਾਲੀ ਵੱਖਰੀ ਤਾਕੀ ਆ, ਦੋ ਤਾਕੀਆਂ ਸਾਈਡ ਤੇ ਆ, ਤੇ ਇਹਦੇ ਵਿੱਚ ਜਿਹੜਾ ਕਹਿੰਦੇ ਡਰੈਸਿੰਗ ਟੇਬਲ ਵਿੱਚ ਹੀ ਬਣਿਆ ਹੋਇਆ ਆ।
ਬਾਕੀ ਸਾਰੀ ਆਰਡਰ ਤੇ ਵੀ ਹੋ ਜੂ ਤਿਆਰ, ਆਪਣੇ Furniture ਬਣਦਾ ਸਾਰਾ।
ਲਓ ਜੀ, ਆਰਡਰ ਤੇ ਵੀ ਤਿਆਰ ਹੋ ਜਾਂਦੀ, ਆਪਣਾ Furniture ਬਣਦਾ, ਬਾਈ ਹੁਣਾਂ ਦਾ ਵੱਡਾ ਕਹਿੰਦੇ ਕਾਰਖਾਨਾ ਆ। ਆਹ ਬਾਈ ਜੀ ਅਲਮਾਰੀ ਇਹ ਵੀ ਦੱਸੋ, ਬੜੀ ਸੋਹਣੀ ਲੱਗਣ ਡਈ ਆ,
ਇਹ ਵੀ ਭਾਜੀ ਸੇਮ ਹੀ ਲਾ ਦੇਣੀ ਆ ਇਹਨੂੰ ਲਾ।
ਤੇਰਾਂ ਹਜ਼ਾਰ ਦੀ।
ਹਾਂਜੀ,
ਲਓ ਜੀ, ਆਹ ਵੀ ਅਲਮਾਰੀ ਤੇਰਾਂ ਹਜ਼ਾਰ ਰੁਪਏ ਦੀ। ਦੇਖੋ ਮੈਕਾ ਲੱਗਾ ਹੋਇਆ ਬੜਾ ਵਧੀਆ, ਜਿੱਦਾਂ ਗ੍ਰੇਨਾਈਟ ਪੱਥਰ ਹੁੰਦਾ ਆ, ਤੇ ਤੇਰਾਂ ਹਜ਼ਾਰ ਦੀ ਅਲਮਾਰੀ ਇਹ। ਤੇ ਆਹ ਆ ਗਿਆ ਤੁਹਾਡਾ ਐਲ ਈ ਡੀ ਪੈਨਲ, ਬਾਈ ਇਹ ਕਿੰਨੇ ਦਾ ਆ?
ਇਹ ਭਾਜੀ ਅੱਠ ਹਜ਼ਾਰ ਰੁਪਏ ਦਾ।
ਲਓ ਜੀ, ਅੱਠ ਹਜ਼ਾਰ ਰੁਪਏ ਦਾ ਐਲ ਈ ਡੀ ਪੈਨਲ ਆ ਤੁਹਾਡੀ ਐਲ ਈ ਡੀ ਲਈ। ਚੱਕਵਾਂ ਪੈਨਲ, ਜਦੋਂ ਮਰਜ਼ੀ ਚੱਕ ਲਓ, ਜਦੋਂ ਮਰਜ਼ੀ ਰੱਖ ਲਓ।
ਰੱਖ ਲਓ।
ਅੱਠ ਹਜ਼ਾਰ ਰੁਪਏ ਦਾ ਆ। ਵੀਡੀਓ ਸ਼ੇਅਰ ਕਰਕੇ ਆਓਗੇ ਪੰਜ ਸੌ ਹੋਰ ਲੈਸ ਹੋ ਜਾਣਾ, ਟੈਨਸ਼ਨ ਨਾ ਲਈਓ।
ਪੰਜ ਸੌ ਹੋਰ ਲੈਸ।
ਕਿਉਂ ਬਾਈ ਜੀ?
ਹੋਰ ਹੋਰ ਭਾਜੀ, ਉਹ ਤਾਂ ਹੋਣਾ ਹੀ ਹੋਣਾ ਵਾ।
ਉਹ ਹਰ ਚੀਜ਼ ਤੇ ਆ। ਲਓ ਜੀ, ਆ ਬੱਚਿਆਂ ਦੀਆਂ ਅਲਮਾਰੀਆਂ ਆ ਗਈਆਂ ਆ। ਇਧਰ ਆ ਦੇਖੋ, ਬੜੇ ਸੋਹਣੇ ਸੋਹਣੇ ਕੰਸੈਪਟ ਪਏ ਆ, ਤੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰ ਲਿਓ।
ਹਾਂਜੀ,
ਨੂਰਮਹਿਲ ਰੋਡ, ਪੰਚਾਇਤ ਘਰ ਦੇ ਬਿਲਕੁਲ ਨਾਲ, Jandiala ਮੰਜਕੀ। ਤੇ ਇਹ ਦੇਖ ਲਓ, ਭਰਿਆ ਪਿਆ ਬਿਲਕੁਲ ਸਟੋਰ ਸਾਰਾ, ਤੇ ਨਾਲ ਦੂਜੇ ਸਟੋਰ ਤੁਹਾਨੂੰ ਲੈ ਕੇ ਚੱਲਦੇ ਆ। ਆ ਜਾਓ ਬਾਈ ਜੀ, ਮਾੜਾ ਜਿਹਾ ਉਧਰ ਵੀ ਨਿਗਾਹ ਮਰਾ ਦਈਏ। ਕੂਲਰ ਵੀ ਹੈਗੇ ਆ।
ਕੂਲਰ ਸਾਰਾ ਸਮਾਨ, ਏਸੀ ਉਸੀ।
ਲੈ ਬਈ ਕੂਲਰ ਵੀ ਹੈਗੇ ਆ, ਮੇਰੀ ਨਿਗਾਹ ਹੁਣ ਪਈ ਆ, ਇਧਰ ਕੂਲਰ ਪਿਆ ਆ। ਬਾਈ ਜੀ ਕੀ ਰੇਟ ਕੂਲਰ ਦਾ?
ਕੂਲਰ ਭਾਜੀ ਇਹ ਹੁਣ ਲਾਤਾ ਆਪਾਂ ਅੱਠ ਹਜ਼ਾਰ ਰੁਪਏ ਦਾ।
ਸਿਰਫ ਅੱਠ ਹਜ਼ਾਰ ਦਾ।
ਹਾਂਜੀ, ਏਸੀ ਕੂਲਰ ਆ, ਹਨੀ ਪੈਡ ਵਾਲਾ ਘਾਹ ਪਿਆ ਵਾ, ਅੱਠ ਹਜ਼ਾਰ ਦਾ, ਦੋ ਸਾਲ ਗਾਰੰਟੀ।
ਲਓ ਜੀ, ਹਨੀ ਪੈਡ ਕਹਿੰਦੇ ਹਨੀ ਖਾਣ ਨੂੰ ਹੁੰਦਾ ਆ, ਇਹਨਾਂ ਨੇ ਹਨੀ ਪੈਡ ਬਣਾਤੇ ਆ ਵਿੱਚ, ਤੁਹਾਨੂੰ ਸਵਾਦ ਮਿੱਠਾ ਮਿੱਠਾ ਆਊਗਾ, ਮਿੱਠੀ ਮਿੱਠੀ ਹਵਾ ਆਊਗੀ। ਸੋ ਅੱਠ ਹਜ਼ਾਰ ਰੁਪਏ ਦਾ ਸਿਰਫ ਕੂਲਰ ਆ।
ਬਾਕੀ ਬੱਤੀ ਇੰਚੀ ਐਲ ਈ ਡੀ ਅੱਠ ਹਜ਼ਾਰ ਰੁਪਏ ਦੀ,
ਲਓ ਜੀ, ਲਓ ਆ ਚੇਤੇ ਭੁੱਲ ਗਏ, ਆ ਜਾਓ ਆ ਜਾਓ, ਐਲਈਡੀਆਂ ਵੀ ਆ। ਇੱਕੋ ਸਟੋਰ ਤੇ ਤੁਹਾਨੂੰ ਘਰ ਦਾ ਸਾਰਾ ਸਮਾਨ ਮਿਲ ਜਾਣਾ ਆ, ਸੋ ਵਿਜ਼ਿਟ ਜ਼ਰੂਰ ਕਰਿਓ। ਲਓ ਜੀ ਆ ਜਾਓ, ਇਹਨਾਂ ਦੀ ਗੱਲ ਕਰਦੇ ਆ ਐਲਈਡੀਆਂ ਦੀ। ਹਾਂਜੀ ਬਾਈ ਜੀ।
ਬੱਤੀ ਇੰਚੀ ਐਲ ਈ ਡੀ, ਦੋ ਸਾਲ ਗਾਰੰਟੀ ਆ, ਇਹ ਅੱਠ ਹਜ਼ਾਰ ਰੁਪਏ ਦੀ ਭਾਜੀ, ਸਿਰਫ ਅੱਠ ਹਜ਼ਾਰ ਦੀ।
ਅੱਛਾ ਜੀ, ਸਿਰਫ ਅੱਠ ਹਜ਼ਾਰ ਦੀ। ਦੇਖ ਲਓ, ਪੰਜ ਸੌ ਛੱਡਣਾ ਵੀ ਪੈਣਾ ਆ।
ਪੰਜ ਸੌ ਉਹ ਛੱਡਿਆ ਆਪਾਂ ਵੱਖਰਾ, ਪਝੱਤਰ ਸੌ ਹੀ ਮੰਨ ਲਓ ਤੁਸੀਂ।
ਉਹ ਲਓ ਜੀ, ਪੰਜ ਸੌ ਛੱਡ ਵੀ ਦੇਣਾ ਆਪਾਂ ਕਹਿੰਦੇ ਪਝੱਤਰ ਸੌ ਦੀ ਤੁਹਾਡੇ ਲਈ। ਵੀਡੀਓ ਸ਼ੇਅਰ ਕਰਕੇ ਆਈਓ, ਤੇ ਪਝੱਤਰ ਹੋਰ ਬਾਈ ਜੀ ਕਿਹੜੀ ਇਸ ਤੋਂ ਵੱਡੀ?
ਚਾਲੀ ਇੰਚੀ ਆ ਗਈ ਭਾਜੀ, ਇਹ ਦਸ ਹਜ਼ਾਰ ਪੰਜ ਸੌ ਦੀ, ਪੰਜ ਸੌ ਦੀ।
ਲਓ ਜੀ, ਚਾਲੀ ਇੰਚੀ ਐਲ ਈ ਡੀ ਦਸ ਹਜ਼ਾਰ ਪੰਜ ਸੌ ਦੀ, ਤੇ ਪੰਜ ਸੌ ਛੱਡਤਾ ਯਾਰ, ਦਸ ਹਜ਼ਾਰ ਦੀ ਦੇਣੀ ਆ ਜਿਹੜਾ ਆਊਗਾ ਵੀਡੀਓ ਸ਼ੇਅਰ ਕਰਕੇ।
ਉਹ ਛੱਡਿਆ ਜੀ ਆ, ਉਹ ਦਸ ਹਜ਼ਾਰ ਲੱਗ ਗਿਆ, ਲੱਗ ਗਿਆ।
ਹਾਂਜੀ, ਉਸ ਤੋਂ ਵੱਡੀ?
ਪੰਜਾਹ ਇੰਚੀ ਆ ਗਈ ਭਾਜੀ,
ਲਓ ਜੀ, ਪੰਜਾਹ ਇੰਚੀ ਆ ਦੇਖੋ ਐਲ ਈ ਡੀ, ਕਿਆ ਮਜ਼ਾ ਆਉਂਦਾ।
ਇਹ ਲਾਤੀ ਵੀਹ ਹਜ਼ਾਰ ਪੰਜ ਸੌ ਦੀ,
ਅੱਛਾ ਜੀ, ਵੀਹ ਹਜ਼ਾਰ ਪੰਜ ਸੌ ਰੁਪਏ ਦੀ ਐਲ ਈ ਡੀ ਆ।
ਪੰਜ ਸੌ ਛੱਡਿਆ ਹੀ ਆ।
ਤੇ ਆਪਾਂ ਤੁਸੀਂ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਆਓ ਤੇ ਪੰਜ ਸੌ ਦੀ ਉੱਦਾਂ ਛੋਟ ਪਾਓ ਤੇ ਇਹਦਾ ਗਿਫਟ ਹੈਂਪਰ ਮਿਲਣਾ ਵੱਖਰਾ ਆ। ਤੇ ਆਹ ਦੇਖੋ ਬਾਹਰ ਵੀ ਬਹੁਤ ਸਾਰਾ ਸਮਾਨ ਪਿਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਠੀਕ ਆ ਜੀ, ਆ ਗਏ ਗੱਦੀ
ਤੇ ਇੱਧਰ ਡੀਲ ਹੋ ਗਈ, ਸੋਫਾ ਵਿਕ ਗਿਆ ਬਾਈ ਹੁਣਾਂ ਦਾ। ਲਓ ਜੀ, ਵੱਡੇ ਧਮਾਕੇ ਕਰਤੇ ਆ ਆਰ ਕੇ Furniture ਵਾਲਿਆਂ ਨੇ। ਇੱਧਰ ਵੀ ਸਮਾਨ ਲਾਇਆ ਆ, ਆਹ ਦੇਖੋ ਸਾਰੇ ਪਾਸੇ ਸਮਾਨ ਹੀ ਸਮਾਨ ਆ ਹਰ ਪਾਸੇ।
ਲਿਖ ਲਿਖ ਕੇ ਲਾਤਾ ਬਾਈ ਹੁਣਾਂ ਨੇ।
Diwali offer sale sale sale, ਤੇ ਕਿਸੇ ਗੱਲੋਂ ਵਾਂਝੇ ਨਾ ਰਹਿ ਜਾਈਓ। ਐਤਕੀ Diwali ਦਾ ਤੁਹਾਡਾ ਲਾਹਾ ਕਰਨ ਲਈ ਆਪਾਂ Jandiala ਪਹੁੰਚੇ ਆ।
ਆ ਬਾਕੀ ਅੰਕਲ ਜੀ ਉਹਨਾਂ ਦਾ ਬਹੁਤ ਸਮਾਨ ਭੇਜਿਆ ਆਪਾਂ ਘਰੇ, ਸਾਰਾ ਮਾਲ ਆਪਣਾ ਹੀ ਲੱਗਾ ਵਾ।
ਅੱਛਾ ਜੀ ਅੰਕਲ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ।
ਕਹਿੰਦੇ ਬਹੁਤ ਸਮਾਨ ਲੈ ਗਏ ਆਫਰ ਦੇ ਵਿੱਚੋਂ, ਕਿੱਦਾਂ ਨਿਕਲਿਆ ਸਮਾਨ?
ਸਮਾਨ ਲੈ ਹੋਰ ਹੋਰ ਚਾੜ ਯਾਰ, ਦੋ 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 ਮਸ਼ੀਨਾਂ ਹੋਰ ਚਾੜ ਦੇ ਉੱਪਰ।
ਠੀਕ
ਅੱਛਾ ਜੀ,
ਹੋਰ ਹੋਰ
ਹੈ ਜੀ, ਦੋ
<laughs> ਕੀ ਬਾਤ ਆ। ਨਹੀਂ ਸਮਾਨ ਨਿਕਲਿਆ ਕਿੱਦਾਂ ਜਿਹੜਾ ਭੇਜਿਆ ਆਪਾਂ?
ਹਾਂ, ਬਹੁਤ ਵਧੀਆ, ਬਹੁਤ ਬਿਲਕੁਲ।
ਵਧੀਆ ਸਮਾਨ ਆ, ਕੋਈ ਲਾਮਾ ਤਾਂ ਨਹੀਂ?
ਮੈਂ ਕਿਹਾ ਬਿਲਕੁਲ ਨਹੀਂ।
ਅਗਲੇ ਵੀਡੀਓ ਪਾਈ ਐਸੇ ਧੌਣ ਫੜੀ ਸਮਾਨ ਤੁਸੀਂ ਵੀਡੀਓ ਪਾਈ ਸੀ।
ਨਹੀਂ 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 ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਲਓ ਜੀ, ਅੰਕਲ ਜੀ ਸਮਾਨ ਲੈ ਗਏ, ਦੋ ਜਗ੍ਹਾ ਸਮਾਨ ਭੇਜਿਆ ਅੰਕਲ ਜੀ ਨੇ ਤੇ ਵਧੀਆ ਸਮਾਨ ਨਿਕਲਿਆ ਆ। ਆ ਸਾਹਮਣੇ ਮੈਂ ਕਹਿੰਦਾ ਮਾੜਾ ਜਿਹਾ ਨਿਗਾਹ ਮਰਾਈ ਮਾੜੀ ਜੀ, ਸਾਹਮਣੇ ਜਿਹੜਾ ਸਟੋਰ ਆ ਸਾਰਾ ਇਹਨਾਂ ਦਾ ਹੀ ਆ, ਦੁਕਾਨਾਂ ਵਿੱਚ ਸਮਾਨ ਬਹੁਤ ਸਾਰਾ ਪਿਆ ਆ।
ਇਹ ਬਸ ਇਹ ਸ਼ੋਰੂਮ ਬਣ ਜਾਣੇ ਵੀ ਦੋ ਮੰਜ਼ਲੀ ਅਗਲੇ Diwali ਤੇ।
ਸੋ ਲਓ ਜੀ, Diwali ਓਂ ਬਾਅਦ ਇਹ ਸ਼ੋਰੂਮ ਬਣ ਜਾਣਾ ਵੱਡਾ ਬਾਈ ਹੁਣਾਂ ਦਾ, ਦੋ ਮੰਜ਼ਲੀ ਸ਼ੋਰੂਮ। ਬਾਈ ਜੀ, ਆ ਜਿਹੜਾ ਬੋਰਡ ਤੇ ਲਿਖਿਆ ਹੈ ਦਾਜ ਦਾ ਸਾਰਾ ਸਮਾਨ ਇਕੱਤੀ ਹਜ਼ਾਰ ਚ ਮਿਲਦਾ, ਇਹਦਾ ਕੀ ਚੱਕਰ ਆ?
ਹਾਂਜੀ ਹਾਂਜੀ, ਇਹ ਉੱਦਾਂ ਆਪਾਂ ਲਾ ਵਿਆਹ ਕਰਦੇ ਆ ਨਾ, ਪੰਜ ਪੰਜ ਦਸ ਦਸ ਵਿਆਹ, ਉਹ ਆਪਣੇ ਕੋਲ ਸਮਾਨ ਲੈ ਜਾਂਦੇ ਭਾਜੀ।
ਜਿਹੜੇ ਏਦਾਂ ਜਾਣੀ ਕਿ ਸੇਵਾ ਵਿੱਚ ਵਿਆਹ ਹੁੰਦੇ ਆ।
ਹਾਂਜੀ, ਸੇਵਾ ਕਰਦੇ ਆ, ਉਹਨਾਂ ਨੂੰ ਸਮਾਨ ਲਾ ਵਾ। ਜੇ ਉੱਦਾਂ ਵੀ ਕਿਸੇ ਨੂੰ ਇੱਕ ਸੈੱਟ ਵੀ ਚਾਹੀਦਾ, ਉਹਨੂੰ ਵੀ ਦੇ ਦੂੰਗੇ।
ਠੀਕ ਹੈ, ਇਹਦੇ ਵਿੱਚ ਫਿਰ ਕੀ ਕੀ ਸਮਾਨ ਹੁੰਦਾ ਇਹ ਵੀ ਦੱਸ ਦਿਓ ਜੀ।
ਇਹਦੇ ਵਿੱਚ ਬੈੱਡ ਹੁੰਦਾ ਵਾ ਤੇ ਗੱਦੇ ਹੁੰਦੇ ਆ, ਸੋਫਾ ਹੁੰਦਾ, ਫਾਈਵ ਸੀਟਰ ਟੇਬਲ ਹੁੰਦਾ ਵਾ ਤੇ ਡਰੈਸਿੰਗ ਟੇਬਲ ਹੁੰਦੀ ਆ, ਸਾਰਾ ਇਕੱਤੀ ਹਜ਼ਾਰ।
ਠੀਕ ਹੈ ਜੀ, ਸਾਰਾ ਇਕੱਤੀ ਹਜ਼ਾਰ ਚ। ਲਓ ਜੀ, ਜੇ ਕੋਈ ਵਿਆਹ ਕਰਦਾ, ਕੋਈ ਗਰੀਬ ਘਰ ਦੀ ਧੀ ਸਾਡੀ ਭੈਣ ਆ, ਦਹੇਜ ਦੇਣਾ ਆ, ਇਕੱਤੀ ਹਜ਼ਾਰ ਦੇ ਵਿੱਚ ਸਾਰਾ ਸਮਾਨ ਦੇਣਗੇ, ਬਸ ਤੁਸੀਂ ਲੈ ਕੇ ਆਈਓ ਕਿ ਬਾਕੀ ਗਰੀਬ ਆ। ਕਿਉਂ ਜੀ?
ਹਾਂਜੀ ਹਾਂਜੀ,
ਇਕੱਤੀ ਹਜ਼ਾਰ ਰੁਪਏ ਦੇ ਵਿੱਚ ਸਾਰਾ ਸਮਾਨ। ਬਾਈ ਨੂੰ ਕਹਿੰਦਾ ਇੱਧਰ ਨਿਗਾਹ ਮਰਾਵੇ, ਸਾਰੇ ਦੁਕਾਨਾਂ ਭਰੀਆਂ ਪਈਆਂ ਸਮਾਨ ਦੇ ਨਾਲ ਤੇ ਗੱਦੇ ਵੀ ਹਰ ਤਰ੍ਹਾਂ ਦੇ, ਕੁਰਸੀਆਂ ਨਾਲ ਪਲਾਸਟਿਕ ਦੀਆਂ।
ਬਾਕੀ ਆ ਕੁਰਸੀ ਆ ਗਈ ਭਾਜੀ, ਤਿੰਨ ਸਾਲ ਦੀ ਗਾਰੰਟੀ ਆ, ਚਾਰ ਸੌ ਰੁਪਏ ਦੀ ਕੁਰਸੀ ਆ, ਤਿੰਨ ਸਾਲ 'ਚ ਟੁੱਟ ਜਾਵੇ ਕੁਰਸੀ ਆਪਣੀ,
ਅੱਛਾ ਜੀ, ਅੱਛਾ ਜੀ, ਚਾਰ ਸੌ ਰੁਪਏ ਦੀ ਕੁਰਸੀ ਆ ਤੇ ਤਿੰਨ ਸਾਲ ਦੀ ਵਾਰੰਟੀ ਆ। ਟੁੱਟ ਜਾਵੇ, ਭੱਜ ਜਾਵੇ, ਲੱਤ ਟੁੱਟ ਗਈ, ਬਾਂਹ ਟੁੱਟ ਗਈ, ਕੁਰਸੀ ਲੈ ਆਈਓ, ਨਵੀਂ ਲੈ ਜਾਈਓ।
ਨਵੀਂ ਲੈ ਜਿਓ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਇਦਾਂ ਦੀ ਆਫਰ ਨਹੀਂ ਮਿਲਣੀ ਕਿਤੇ। ਇੱਧਰ ਬੈੱਡ ਵੀ ਪਏ, ਗੱਦਿਆਂ ਦਾ ਕੀ ਹਿਸਾਬ ਆ ਜੀ?
ਬਾਕੀ ਵੀਹ ਰੁਪਏ ਆਪਾਂ ਇਹ 'ਚੋਂ ਵੀ ਛੱਡੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ।
ਲਓ ਜੀ, ਪਰ ਕੁਰਸੀ ਮਗਰ ਵੀਹ ਰੁਪਏ ਛੱਡ ਤੇ, ਤੇ ਇਹ ਵੀ ਤੁਸੀਂ ਸ਼ੇਅਰ ਕਰਕੇ ਵੀਡੀਓ ਆਉਂਗੇ ਤਾਂ ਮਿਲੂਗੇ ਵੀਹ ਰੁਪਏ ਰਿਆਇਤ।
ਹਾਂਜੀ,
ਤੇ ਇਹ ਗੱਦਿਆਂ ਦਾ ਕੀ ਹਿਸਾਬ ਕਿਤਾਬ ਬਾਈ ਜੀ? ਗੱਦੇ ਕਿਹੜੇ ਕਿਹੜੇ ਹੈਗੇ ਆਪਣੇ ਤੋਂ?
ਆਹ ਗੱਦੇ ਭਾਜੀ, ਗੱਦੇ ਆਪਣੇ ਕੋਲ ਅਠਾਈ ਸੌ ਰੁਪਏ ਤੋਂ ਲੈ ਕੇ, ਪੱਚੀ ਸੌ ਤੋਂ ਲੈ ਕੇ ਗੱਦਾ ਵੀਹ ਪੱਚੀ ਹਜ਼ਾਰ ਤਾਈਂ ਪਿਆ ਵਾ।
ਠੀਕ ਹੈ ਜੀ, ਵੀਹ ਪੱਚੀ ਹਜ਼ਾਰ ਤੱਕ ਗੱਦਾ ਹੈਗਾ, ਕਿਆ ਬਾਤ ਹੈ।
ਹਾਂਜੀ, ਸਾਰੇ ਵੈਰਾਈਟੀ ਆ।
ਠੀਕ ਹੈ ਜੀ। ਲਓ ਜੀ, ਪੱਚੀ ਪੱਚੀ ਹਜ਼ਾਰ ਤੱਕ ਦੇ ਗੱਦੇ ਪਏ ਆ।
ਹਾਂਜੀ
ਲਓ ਜੀ, ਪਲਾਸਟਿਕ ਟੇਬਲ ਆ ਗਿਆ, ਜਿੱਦਾਂ ਆਪਾਂ ਕੁਰਸੀਆਂ ਦੇਖੀਆਂ ਆ ਉਹਦੇ ਨਾਲ ਮੈਚਿੰਗ ਟੇਬਲ, Diwali ਆਫਰ।
ਹਾਂਜੀ ਹਾਂਜੀ, ਇਹ ਸਾਰੇ ਆਫਰ ਚ ਲਾਏ ਆ ਭਾਈ।
ਇਹ ਸਾਰੇ ਆਫਰ ਜਵਾ ਜੀ? ਨਹੀਂ, ਇਕੱਠੇ ਹੀ ਸਾਰੇ ਇੱਕੋ ਇਦਾਂ ਹੀ?
ਹਾਂਜੀ, ਇਹ ਮਾਲ ਆਪਣਾ ਜ਼ਿਆਦਾ ਆਉਂਦਾ ਹਨਾ, ਫਿਰ ਆਫਰ ਚ ਹੀ ਲਾਈਦਾ ਵਾ।
ਨਹੀਂ, ਆਫਰ ਜਾਣੀ ਇਹ ਜਿੱਦਾਂ ਹੁਣ ਮੈਂ ਲੈਣੇ ਸਾਰੇ ਲੈਣੇ ਪੈਣੇ ਮੈਨੂੰ?
ਨਹੀਂ ਨਹੀਂ, ਇੱਕ ਟੇਬਲ ਭਾਜੀ ਚਾਰ ਸੌ ਦਾ ਟੇਬਲ ਆ, ਜੇ ਸਾਲ 'ਚ ਟੁੱਟ ਜਾਵੇ ਇਹ ਵੀ ਵਾਪਸੀ ਆ।
ਅੱਛਾ, ਇੱਕ ਟੇਬਲ ਹੈ ਬਾਈ ਜੀ। ਲਓ ਜੀ, ਚਾਰ ਸੌ ਦਾ ਟੇਬਲ ਹੈ ਸਿਰਫ, ਟੁੱਟ ਗਿਆ ਤਾਂ ਇੱਧਰ ਰਿਪਲੇਸ ਕਰਕੇ ਲੈ ਜੀਓ। ਇੱਧਰ ਵੀ ਬੈੱਡ ਪਏ ਆ ਤੇ ਵਧੀਆ ਨਾਲ ਗੱਦੇ ਪਏ ਆ।
ਬੈੱਡ ਪਏ ਆ। ਬੈੱਡ ਦਾ ਬਾਕੀ ਆਪਣੇ ਕੋਲ ਪਚਾਸੀ ਸੌ ਦਾ ਵੀ ਹੈਗਾ ਵਾ, ਉਹ ਇਸ ਟਾਈਮ ਵਿਕ ਗਿਆ ਵਾ, ਆਉਂਦਾ ਪਿਆ ਵਾ।
ਲਓ ਜੀ, ਪਚਾਸੀ ਸੌ ਰੁਪਏ ਦਾ ਬੈੱਡ ਵੀ ਹੈਗਾ ਕਹਿੰਦੇ, ਉਹਦੀ ਸੇਲ ਹੋ ਗਈ, ਲੈ ਗਿਆ ਅਗਲਾ ਚੱਕ ਕੇ Diwali ਆਫਰ ਦੇ ਵਿੱਚ। ਤੇ ਇਦਾਂ ਲੱਗੀਆਂ ਵੱਡੀਆਂ ਆਫਰਾਂ ਆਰ ਕੇ Furniture ਵਾਲਿਆਂ ਦੇ, ਨੂਰਮਹਿਲ ਰੋਡ ਪੰਚਾਇਤ ਘਰ ਦੇ ਬਿਲਕੁਲ ਨਾਲ। ਜ਼ਰੂਰ ਵਿਜ਼ਿਟ ਕਰਿਓ, Diwali ਐਤਕੀ ਤੁਹਾਡੀ ਬਹੁਤ ਵਧੀਆ ਮਨੂਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਆਉਂਗੇ, ਹੋਰ ਵੀ ਆਫਰ ਮਿਲੂਗੀ। ਤੇ ਤੁਸੀਂ ਹੁਣ ਜਲਦੀ ਜਲਦੀ ਮੌਕਾ ਨਾ ਖੁੰਝ ਜਾਵੇ, ਸਮਾਨ ਨਾ ਹੋ ਜਾਵੇ ਖਤਮ, ਤੇ Jandiala ਪਹੁੰਚੋ ਆਰ ਕੇ Furniture ਵਾਲਿਆਂ ਦੇ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।